ਕਣਕ ਨੂੰ ਪਹਿਲੇ ਪਾਣੀ ਲਾਉਂਦੇ ਹੀ Gulabi sundi ਹੈ ਜਿਹੜੀ, ਉਹ ਖਤਮ ਹੋ ਜਾਵੇਗੀ। ਕੋਈ ਦਵਾਈ ਨਹੀਂ ਵਰਤਣੀ, ਕੋਈ ਖਰਚਾ ਨਹੀਂ ਕਰਨਾ ਤੇ ਐਕਸਟਰਾ ਹੋਰ ਕੁਝ ਵੀ ਨਹੀਂ ਕਰਨਾ। ਤਾਂ ਕਰਨਾ ਕੀ ਹੈ? ਵੇਖੋ ਦੋਸਤੋ, ਸਾਡੇ ਨਾ ਬਹੁਤ ਸਾਰੇ ਜਿਹੜੇ ਖੇਤੀ ਦੇ ਵਿੱਚ ਮਿੱਤਰ ਦੋਸਤ ਹੁੰਦੇ ਨੇ ਤੇ ਇਹ ਪੰਛੀਆਂ ਦੀ ਉਹਨਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਹੈ। ਇਹ ਵੇਖੋ ਤੁਸੀਂ, ਇਹ ਚਿੱਟੇ ਬਗਲੇ, ਇਹ ਲੀਡਰ ਆਏ ਹੋਏ ਨੇ ਖੇਤਾਂ ਦੇ ਵਿੱਚ। ਵੋਟਾਂ ਦਾ ਮੌਸਮ ਨਹੀਂ ਹੈ, ਪਰ ਸੁੰਡੀ ਦਾ ਮੌਸਮ ਹੈ। ਤਾਂ ਇਹਨਾਂ ਦਾ ਇਸ ਵੇਲੇ ਜਿਹੜਾ ਕੰਮ ਚੱਲਦਾ ਪਿਆ ਨਾ, ਇਹ ਪੂਰੇ ਲੱਗੇ ਹੋਏ ਨੇ ਜ਼ੋਰਾਂ ਦੇ ਉੱਤੇ ਖੇਤਾਂ ਦੇ ਵਿੱਚ, ਜਿੱਥੇ ਜਿੱਥੇ ਫਸਲਾਂ ਨੂੰ ਪਾਣੀ ਲੱਗ ਰਹੇ ਨੇ। ਤਾਂ ਇਹ ਬਹੁਤ ਸਾਰੇ ਉੱਥੋਂ ਕੀੜੇ ਮਕੌੜੇ ਚੁੱਗ ਕੇ ਖਾਂਦੇ ਨੇ, ਉਹਦੇ ਵਿੱਚ ਹੀ ਇਹ Gulabi sundi ਨੂੰ ਵੀ ਬਹੁਤ ਜ਼ਿਆਦਾ ਖਾ ਜਾਂਦੇ ਨੇ। ਗੁਰਬਾਣੀ ਦੇ ਵਿੱਚ ਵੀ ਜਿਵੇਂ ਜ਼ਿਕਰ ਹੈ ਕਿ ਜੀਆਂ ਕਾ ਆਹਾਰ ਜੀ, ਤਾਂ ਤੁਸੀਂ ਖੇਤੀ ਦੇ ਕਨਸੈਪਟ ਨੂੰ ਜਿਹੜੇ ਲੋਕ ਸਮਝਦੇ ਹੋ, ਜਾਣਦੇ ਹੋ ਕਿ ਇਹ ਫੂਡ ਚੇਨ ਹੈ ਜਿਹੜੀ ਇਵੇਂ ਹੀ ਚੱਲਦੀ ਹੈ। ਇੱਕ ਜੀਵ ਹੈ ਜਿਹੜਾ ਦੂਜੇ ਜੀਵ ਦਾ ਭੋਜਨ ਬਣ ਜਾਂਦਾ, ਖਾਣਾ ਬਣ ਜਾਂਦਾ, ਆਹਾਰ ਬਣ ਜਾਂਦਾ। ਤਾਂ ਇਹ ਲੱਗੇ ਹੋਏ ਨੇ ਆਪਣੇ ਕੰਮ ਨੂੰ ਕਰਨ ਵਾਸਤੇ। ਤਾਂ ਜਦੋਂ ਪਾਣੀ ਲਾਉਂਦੇ ਹੋ ਖੇਤਾਂ ਦੇ ਵਿੱਚ, ਥੋੜ੍ਹਾ ਜਿਹਾ ਦੂਰ ਹੋ ਕੇ ਵਿੱਥ 'ਤੇ ਬਹਿ ਜਿਆ ਕਰੋ ਤੇ ਇਹਨਾਂ ਨੂੰ ਆਪਣਾ ਕੰਮ ਕਰਨ ਦਿਆ ਕਰੋ, ਕਿਉਂਕਿ ਕਈ ਵਾਰੀ ਹੁੰਦਾ ਕਿ ਅਸੀਂ ਨੱਕੇ ਦੇ ਉੱਤੇ ਬਿਲਕੁਲ ਉੱਥੇ ਹੀ ਬੈਠੇ ਰਹਿੰਦੇ ਹਾਂ ਤੇ ਇਹ ਫਿਰ ਡਰਦੇ ਆਉਂਦੇ ਨਹੀਂ। ਤੇ ਇਹਨਾਂ ਨੂੰ ਆਪਣਾ ਕੰਮ ਹੈ ਜਿਹੜਾ ਉਹ ਕਰ ਲੈਣ ਦਿਆ ਕਰੋ। ਤੇ ਇਹ ਪੰਛੀ ਵੇਖੋ ਤੁਸੀਂ ਇਸ ਵੇਲੇ ਲੱਗੇ ਹੋਏ ਨੇ। ਹੋਰ ਬਹੁਤ ਸਾਰੀਆਂ ਚਿੜੀਆਂ, ਛੋਟੇ ਛੋਟੇ ਜੀਵ ਜਿਹੜੇ ਨੇ, ਉਹ ਵੀ ਸਾਡੀ ਮਦਦ ਕਰਨ ਦੇ ਲਈ ਖੇਤਾਂ ਦੇ ਵਿੱਚ ਪਹੁੰਚੇ ਹੋਏ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਇੰਟਰਵਿਊਜ਼, ਪੋਡਕਾਸਟ ਜਿਹੜੇ ਨੇ ਅਸੀਂ ਲੈ ਕੇ ਆ ਰਹੇ ਹਾਂ ਤੁਹਾਡੇ ਲਈ।